ਇੱਕ ਪਾਸੇ ਤਾਂ ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ, ਕੱਲ੍ਹ ਮੋਰਟਾਰ ਦੇ ਰਾਹੀਂ ਹਮਲੇ ਹੋਏ ਨੇ। ਅਗਰ ਉਹ ਹਮਲੇ ਕਰਨ ਕੇ ਜ਼ੋਰ ਲਾ ਕੇ ਸਾਰਾ ਵੇਖ ਕੇ ਅਗਰ ਫਿਰ ਮੀਟਿੰਗ ਦੀ ਗੱਲ ਕਰਦੇ ਆ, ਇਹਦਾ ਮਤਲਬ ਇਹ ਹੈ ਕਿ ਉਹ ਨਾ ਉਹ ਕੁਛ ਹੋ ਸਕਦਾ ਦੇਣ ਦੇ ਮੂਡ 'ਚ ਹੋਣ। ਇਹ ਸਿੱਧ ਕਰਨਾ ਚਾਹ ਰਹੇ ਨੇ ਕਿ ਕਿਸਾਨ ਦੇਖੋ ਜੀ, ਆਹ ਜਿਹੜਾ ਕਿਸਾਨਾਂ ਦਾ ਏਰੀਆ ਹੈ, ਆਹ ਇੱਥੋਂ ਬਾਰਾਂ ਬੋਰ ਦੇ ਕਾਰਤੂਸ ਮਿਲੇ, ਸਾਜ਼ਿਸ਼ਾਂ ਘੜੀਆਂ ਜਾ ਰਹੀਆਂ।
ਇਹ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ।
ਫਿਰ ਅੱਗੇ ਤੁਹਾਨੂੰ ਤੁਹਾਡੇ ਤੇ ਗੋਲੀ ਚਲਾਉਣ ਦਾ ਤਿਆਰੀ ਕਰਨੀ, ਕਿਸਾਨਾਂ ਦਾ ਕਤਲੇਆਮ ਕਰਨ ਦੀ ਤਿਆਰੀ ਕਰਨੀ। ਅਗਰ ਫੌਜ 'ਚ ਖੜਾ ਹੈ ਮੁੰਡਾ, ਉਹ ਵੀ ਸਾਡਾ ਹੈ, police 'ਚ ਖੜਾ ਉਹ ਵੀ ਸਾਡਾ ਹੈ, ਇੱਧਰੋਂ ਲੜ ਰਿਹਾ ਉਹ ਵੀ ਸਾਡਾ ਹੈ। ਤੁਸੀਂ ਸਾਡਿਆਂ ਨੂੰ ਭਿੜਾ ਕੇ ਨਾ ਮਾਰੋ।
ਨੌਜਵਾਨ ਹਾਲਾਂਕਿ ਜਾਬਤੇ ਦੇ ਵਿੱਚ ਇਸ ਵੇਲੇ ਜ਼ਰੂਰ ਨੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਤੁਹਾਡੇ ਵੱਲੋਂ ਜੋ ਇਸ਼ਾਰਾ ਹੋਊਗਾ ਉਸੇ ਨੂੰ ਅਸੀਂ ਫੋਲੋ ਕਰਾਂਗੇ। Delhi ਕੂਚ ਕਰਨਾ ਹੈ ਜਾਂ ਫਿਰ ਇੱਥੇ ਬਹਿ ਕੇ ਇੱਕ ਸਾਇਲੈਂਟ protest ਵੀ ਦਿਖਾਇਆ ਜਾਵੇ।
ਸਾਡਾ ਫੈਸਲਾ, ਸਾਡੀ ਲੜਾਈ ਹੈ ਮੰਗਾਂ ਦੀ, ਸਾਡੇ ਮਸਲਿਆਂ ਦੀ। ਸਾਨੂੰ ਉਹ ਪ੍ਰਵੋਕ ਕਰਕੇ ਕੋਸ਼ਿਸ਼ ਇਹ ਕਰ ਰਹੇ ਨੇ ਕਿ ਦੋਸ਼ ਸਾਡੇ ਤੇ ਮੜਨ।
ਸ਼ੰਭੂ ਮੋਰਚੇ ਦਾ ਅੱਜ ਤੀਸਰਾ ਦਿਨ ਹੈ। ਕਿਸਾਨ ਆਗੂ ਜਗਜੀਤ ਸਿੰਘ Dalewal ਹੋਣੀ ਸਾਡੇ ਨਾਲ ਮੌਜੂਦ ਨੇ ਔਰ ਅੱਜ ਖਾਸ ਤੌਰ ਦੇ ਉੱਤੇ ਸ਼ਾਮੀ ਪੰਜ ਵਜੇ ਕੇਂਦਰ ਦੇ ਮੰਤਰੀਆਂ ਦੇ ਨਾਲ ਬੈਠਕ ਵੀ ਹੋਣੀ ਹੈ। Dalewal ਸਾਹਿਬ, ਤੀਸਰਾ ਦਿਨ ਹੈ, ਕਿਵੇਂ ਵੇਖਦੇ ਹੋ ਅੱਜ ਤੀਸਰੇ ਦਿਨ ਨੂੰ? ਪਹਿਲੇ ਦੋ ਦਿਨ ਤਾਂ ਲਗਾਤਾਰ ਅਥਰੂ ਗੈਸ ਦੇ ਗੋਲੇ ਚੱਲਦੇ ਰਹੇ, ਅੱਜ ਲੱਗਦਾ ਕਿ ਮਾਹੌਲ ਥੋੜਾ ਸ਼ਾਂਤ ਕੀਤਾ ਹੋਇਆ?
ਦੇਖੋ, ਕੱਲ੍ਹ ਦਾ ਸਾਡਾ ਜ਼ੋਰ ਇਹੀ ਸੀਗਾ ਕਿ ਜੇ ਸਾਡੇ ਨਾਲ ਮੀਟਿੰਗ ਕਰਨੀ ਹੈ, ਪਹਿਲਾਂ ਸ਼ਾਂਤੀ ਬਣਾਓ, ਠੀਕ ਹੈ। ਸ਼ਾਂਤੀ ਅਸਲ ਸਾਨੂੰ ਉਹ ਪ੍ਰਵੋਕ ਕਰਕੇ ਕੋਸ਼ਿਸ਼ ਇਹ ਕਰ ਰਹੇ ਨੇ ਕਿ ਦੋਸ਼ ਸਾਡੇ ਤੇ ਮੜਨ। ਸ਼ਾਂਤੀ ਤਾਂ ਉਹ ਭੰਗ ਕਰ ਰਹੇ ਨੇ, ਦੋਸ਼ੀ ਸਾਨੂੰ ਬਣਾਉਣ ਦਾ ਯਤਨ ਕਰ ਰਹੇ ਨੇ। ਮੈਂ ਜਾ ਕੇ ਆਇਆ ਅੱਜ, ਉਧਰਲੇ border ਤੇ ਗਿਆ ਸੀਗਾ, ਖਨੌਰੀ ਵਾਲੇ ਤੇ। ਉੱਥੋਂ ਮੈਂ ਤੁਹਾਡੇ ਚੈਨਲ ਦੇ ਉੱਤੇ ਦਿਖਾਊਂਗਾ ਵੀ ਮੋਟਰ, ਜੇਕਰ ਮੋਰਟਾਰ ਦਾ ਹਮਲਾ ਹੁੰਦਾ ਹੈ ਤਾਂ ਕੀ ਇਹਨੂੰ, ਸਾਡੇ ਵਿੱਚ ਫੌਜੀ ਜਵਾਨ ਵੀ ਹੈਗੇ ਨੇ, ਦੱਸ ਦੇਣਗੇ ਤੁਹਾਨੂੰ ਮੇਰੇ ਨਾਲ ਵਧੀਆ ਗੱਲ, ਇਹ ਜਾਣਕਾਰੀ ਦੇ ਦੇਣਗੇ ਕਿ ਉਹ ਕਾਹਦੇ ਲਈ ਯੂਜ਼ ਕੀਤਾ ਜਾਂਦਾ ਹੈ। ਲੇਕਿਨ ਜਿੰਨੀ ਕੁ ਮੇਰੀ ਨੌਲੇਜ ਹੈ ਉਹ ਇਹ ਹੈ ਕਿ ਪ੍ਰੋਟੈਸਟਾਂ ਦੇ ਉੱਤੇ, protest ਕਰਨ ਵਾਲੇ ਲੋਕਾਂ ਦੇ ਵੱਧ ਤੋਂ ਵੱਧ ਅੱਥਰੂ ਗੈਸ, ਜਲ ਤੋਪਾਂ ਨਾਲ ਪਾਣੀ ਪਾਉਣਾ, ਬੁਛਾੜਾਂ ਮਾਰਨੀਆਂ ਜਾਂ ਲਾਠੀ ਚਾਰਜ, ਹਲਕਾ ਲਾਠੀ ਚਾਰਜ, ਬਲ ਪ੍ਰਯੋਗ, ਜਾਂ ਅਗਰ ਹੈਵੀ ਵੀ ਕਰਨਾ ਪਵੇ ਤਾਂ ਡਾਂਗ ਸੋਟਾ।
ਹਲਕਾ ਬਲ ਪ੍ਰਯੋਗ ਇਸਤੇਮਾਲ ਕੀਤਾ। ਪਹਿਲੀ ਗੱਲ ਤਾਂ ਡੈਮੋਕ੍ਰੈਟਿਕ ਰਾਈਟ ਹੈ protest ਕਰਨਾ, ਤਾਂ ਡੈਮੋਕ੍ਰੈਟਿਕ ਰਾਈਟ ਹੈ, ਪਰ ਉਸ ਨੂੰ ਉੱਤੇ ਵੀ ਜੇ ਕਰਨਾ ਵੀ
ਉਸ ਤੋਂ ਜੇ ਕਰਦੇ ਇਹਨਾਂ ਨੂੰ ਲੋੜ ਪੈਂਦਾ ਹੈ ਤਾਂ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇੱਥੇ ਅੱਜ ਲਗਾਤਾਰ ਕੱਲ ਮੋਰਟਾਰਸ ਦੇ ਨਾਲ ਹਮਲਾ ਹੋਇਆ ਹੈ, ਉਹ ਪੂਰੀ ਤਰ੍ਹਾਂ ਮੈਨੂੰ ਲੱਗਿਆ ਲੋਕਤੰਤਰ ਦਾ ਘਾਣ ਹੈ, ਕਤਲ ਕੀਤਾ ਗਿਆ, ਹਨਨ ਹੋਇਆ। ਔਰ ਇੱਕ ਗੱਲ ਉਹਦੇ 'ਚ ਨੋਟ ਕਰਨ ਵਾਲੀ ਇਹ ਕਿ ਬਾਰਾਂ ਬੋਰ ਬੰਦੂਕ ਦੇ ਨਾਲ ਉਧਰੋਂ ਫਾਇਰਿੰਗ ਕੀਤੀ ਗਈ ਹੈ। ਬੜੀ ਦਰਦਨਾਕ ਗੱਲ ਸਮਝਣ ਵਾਲੀ ਹੈ, ਸਾਡੇ ਜਿੰਨੇ ਵੀ ਸਰੋਤੇ ਮੇਰੇ ਨੌਜਵਾਨ ਵੀਰ ਸੁਣਨਗੇ ਉਹ ਇਸ ਗੱਲ ਨੂੰ ਜ਼ਰੂਰ ਗੌਰ ਕਰਨ ਕਿ ਬਾਰਾਂ ਬੋਰ ਦੀ ਫਾਇਰਿੰਗ ਹੋਈ, ਉਹਨਾਂ ਨੇ ਕੀਤੀ, ਔਰ ਬਾਅਦ ਦੇ ਵਿੱਚ ਜਿਹੜੇ ਉਹਦੇ ਖੋਲ ਨੇ ਕਾਰਤੂਸਾਂ ਦੇ, ਉਹਨਾਂ ਸਾਰਿਆਂ ਨੂੰ ਸਾਡੇ ਮੋਰਚੇ ਦੇ ਵਿੱਚ ਆਪਦਾ ਬੰਦਾ ਸਿਵਲੀਅਨ ਦੇ ਰੂਪ 'ਚ ਭੇਜ ਕੇ ਉਹ ਖੰਡਾਇਆ ਗਿਆ। ਇੱਕ ਉੱਥੇ ਸਿੱਟਤਾ, ਇੱਕ ਉੱਥੇ ਸਿੱਟਤਾ, ਇੱਕ ਉੱਥੇ ਸਿੱਟਤਾ, ਇੱਕ ਉੱਥੇ ਸਿੱਟਤਾ। ਭਾਵ ਇਹ ਸਿੱਧ ਕਰਨਾ ਚਾਹ ਰਹੇ ਨੇ ਕਿ ਕਿਸਾਨ ਦੇਖੋ ਜੀ, ਆਹ ਜਿਹੜਾ ਕਿਸਾਨਾਂ ਦਾ ਏਰੀਆ ਹੈ, ਆਹ ਇੱਥੋਂ ਬਾਰਾਂ ਬੋਰ ਦੇ ਕਾਰਤੂਸ ਮਿਲੇ, ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਔਰ ਇਹਦੀ ਆੜ 'ਚ ਫਿਰ ਅੱਗੇ ਤੁਹਾਨੂੰ ਤੁਹਾਡੇ ਤੇ ਗੋਲੀ ਚਲਾਉਣ ਦਾ ਤਿਆਰੀ ਕਰਨੀ, ਕਿਸਾਨਾਂ ਦਾ ਕਤਲੇਆਮ ਕਰਨ ਦੀ ਤਿਆਰੀ ਕਰਨੀ।
ਇਹ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ।
ਅੱਜ ਅਸੀਂ ਉਹ ਸਾਰਾ ਸਮਾਨ ਲੈ ਕੇ ਮੀਟਿੰਗ ਦੇ ਵਿੱਚ ਨਾਲ ਜਾਵਾਂਗੇ। ਅਸੀਂ ਕਹਾਂਗੇ ਉਹਨਾਂ ਨੂੰ ਕਿ ਯਾਰ ਤੁਸੀਂ ਨਾਲੇ ਦੋਨੋਂ ਪਾਸੇ ਜਵਾਨ ਸਾਡੇ ਨੇ, ਅਗਰ ਫੌਜ 'ਚ ਖੜਾ ਹੈ ਮੁੰਡਾ ਉਹ ਵੀ ਸਾਡਾ ਹੈ, police 'ਚ ਖੜਾ ਉਹ ਵੀ ਸਾਡਾ ਹੈ, ਇੱਧਰੋਂ ਲੜ ਰਿਹਾ ਉਹ ਵੀ ਸਾਡਾ ਹੈ, ਤੁਸੀਂ ਸਾਡਿਆਂ ਨੂੰ ਭਿੜਾ ਕੇ ਨਾ ਮਾਰੋ। ਅਗਰ ਤੁਹਾਨੂੰ ਇਹ ਚਾਹੀਦਾ ਹੈ ਨਾ ਕਤਲੇਆਮ ਕਰਨਾ ਹੈ ਤਾਂ ਕਿਰਪਾ ਕਰਕੇ ਅਸੀਂ ਲੀਡਰ ਸਾਰੇ ਤੁਹਾਡੇ ਕੋਲੇ ਅੱਜ ਆ ਗਏ ਹਾਂ।
ਅੱਜ ਮੀਟਿੰਗ ਦੀ ਪਹਿਲੀ ਗੱਲ ਸ਼ੁਰੂਆਤ ਇਸ ਚੀਜ਼ ਤੋਂ ਹੋਊਗੀ।
ਸ਼ੁਰੂਆਤ ਇੱਥੋਂ ਹੋਏਗੀ। ਤੁਸੀਂ ਸਾਡਾ ਕਤਲ ਕਰਨਾ ਕਤਲ ਕਰ ਲਓ, ਜੋ ਕਰਨਾ ਕਰ ਲਓ, ਲੇਕਿਨ ਉਹ ਮਾਹੌਲ ਆ ਜਿਹੜਾ ਉੱਥੇ ਅਗਰ ਇਹ ਹੈ ਸਾਡੀਆਂ ਜਾਂ ਤਾਂ ਮੰਗਾਂ ਮੰਨ ਲਓ, ਨਹੀਂ ਤਾਂ ਸਾਨੂੰ ਫਿਰ ਉੱਥੇ ਜਗ੍ਹਾ ਪ੍ਰੋਵਾਈਡ ਕਰਾਓ। ਇੰਨੀ ਕੁ ਵਾਹਿਗੁਰੂ ਸਾਡੀ ਸੁਣ ਰਿਹਾ ਹੈ ਕਿ ਮੈਨੂੰ ਪਤਾ ਲੱਗਿਆ ਕਿ ਹਾਈ ਕੋਰਟ 'ਚ ਵੀ ਕਿਸੇ ਵੀਰ ਨੇ ਕੋਈ ਇਹ ਪਟੀਸ਼ਨ ਪਾਈ ਹੈ, ਉਹਦਾ ਵੀ ਹਾਈ ਕੋਰਟ ਦੀ ਟਿੱਪਣੀ ਬੜੀ ਸੋਹਣੀ ਆਈ ਹੈ।
ਸਖਤ ਟਿੱਪਣੀ ਕੀਤੀ ਕਿ ਕਿਸ ਬਿਹਾਫ ਦੇ ਉੱਤੇ ਤੁਸੀਂ ਸੜਕਾਂ ਰੋਕ ਰਹੇ ਹੋ, ਕਿਸ ਨੇ ਤੁਹਾਨੂੰ ਅਧਿਕਾਰ ਦਿੱਤਾ?
ਕਿਹਨੇ ਅਧਿਕਾਰ ਦਿੱਤੇ ਨੇ ਇਹਨਾਂ ਨੂੰ, ਇਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਵਾਓ। ਤੇ ਇਹ ਵੀ ਕਿਹਾ ਕਿ ਤੁਸੀਂ ਆਹ ਚੀਜ਼ਾਂ ਕੀ ਇੱਥੇ ਵਰਤ ਸਕਦੇ ਹੋ। ਸੋ ਇਹ ਜਿਹੜੀਆਂ ਗੱਲਾਂ ਹੋਈਆਂ ਨੇ ਇਹ ਮੈਨੂੰ ਲੱਗਦਾ ਕਿ ਕਿਸਾਨੀ ਅੰਦੋਲਨ ਲਈ ਔਰ ਸਾਡੇ ਕਿਸਾਨਾਂ ਦੇ ਪੱਖ ਦੇ ਵਿੱਚ ਭੁਗਤਣਗੀਆਂ। ਸਰਕਾਰ ਨੂੰ ਇੱਕ ਅੱਧੇ ਦਿਨ 'ਚ ਮੈਨੂੰ ਜਿੰਨਾ ਲੱਗਦਾ ਕਿਸਾਨ ਪੇਸ਼ੈਂਸ ਬਣਾਈ ਰੱਖਣ, ਇੱਕ ਅੱਧੇ ਦਿਨ ਦੇ ਵਿੱਚ ਸਰਕਾਰ ਨੂੰ ਖੁਦ ਹਾਈ ਕੋਰਟ ਕਹਿ ਕੇ ਇਹਨਾਂ ਦੀਆਂ ਇਹ ਰੋਕਾਂ ਤੜਵਾਏਗੀ।
ਤੁਹਾਡਾ ਤਾਂ ਇਹ ਇੱਕ ਤਰੀਕੇ ਨਾਲ ਆਪਾਂ ਮੰਨ ਸਕਦੇ ਦੂਸਰਾ ਐਕਸਪੀਰੀਅੰਸ ਹੋ ਗਿਆ, ਇੱਕ ਪਹਿਲਾਂ ਸ਼ੰਭੂ ਮੋਰਚੇ ਵਾਲਾ ਔਰ ਹੁਣ ਸਿੰਘੂ ਮੋਰਚੇ ਵਾਲਾ, ਹੁਣ ਇਹ ਸ਼ੰਭੂ ਮੋਰਚੇ ਵਾਲਾ। ਕੀ ਤੁਸੀਂ ਐਨਾਲਿਸਿਸ ਕੀਤਾ ਹੈ? ਇਸ ਤੋਂ ਪਹਿਲਾਂ ਦੋ ਮੀਟਿੰਗਾਂ ਹੋ ਚੁੱਕੀਆਂ ਔਰ ਹਰ ਵਾਰ ਤੁਸੀਂ ਵੀ ਇਹੀ ਜ਼ਿਕਰ ਕਰਦੇ ਸੀ ਕਿ ਟੇਬਲ ਟਾਕ ਦੇ ਰਾਹੀਂ ਹੀ ਮਸਲੇ ਦਾ ਹੱਲ ਹੋ ਸਕਦਾ ਹੈ। ਪਿਛਲੀ ਵਾਰ ਕਹਿੰਦੇ ਸੀ ਉਹ ਕਿ ਬਿਜਲੀ ਸੋਧ ਬਿੱਲ ਵਾਪਸ ਲੈਣ ਨੂੰ ਤਿਆਰ ਹਾਂ, ਲਖੀਮਪੁਰ ਖੀਰੀ ਵਾਲੇ ਮਾਮਲੇ ਦੇ ਵਿੱਚ ਕਹਿੰਦੇ ਸੀ ਅਸੀਂ ਕਾਰਵਾਈ ਕਰਨ ਨੂੰ ਤਿਆਰ ਹਾਂ, ਪਰਚੇ ਰੱਦ ਕਰਨ ਨੂੰ ਤਿਆਰ ਹਾਂ। ਅੱਜ ਤੁਹਾਨੂੰ ਕੀ ਲੱਗਦਾ ਕਿੱਥੋਂ ਤੱਕ ਉਹ ਮੰਗਾਂ ਮੰਨਣ ਨੂੰ ਤਿਆਰ ਹੈਗੇ ਨੇ? ਤੁਹਾਡੇ ਕੋਲ ਵੀ ਇਨਫੋਰਮੇਸ਼ਨ ਪਹੁੰਚ ਰਹੀ ਹੋਊਗੀ, ਕੱਲ੍ਹ ਅਧਿਕਾਰੀਆਂ ਨਾਲ ਤੁਸੀਂ ਰਾਜਪੁਰੇ ਦੇ ਵੀ ਮੀਟਿੰਗ ਕੀਤੀ ਹੈ, ਕੀ ਲੱਗਦਾ ਉਹਨਾਂ ਦੇ ਹਾਵ ਭਾਵ ਕੀ ਨਜ਼ਰ ਆਉਂਦੇ?
ਜੋ ਉਹਨਾਂ ਦਾ ਰੁਖ ਹੈ ਉਹਨਾਂ ਨੇ ਆਪਦਾ ਜ਼ੋਰ ਲਾ ਕੇ ਵੇਖਿਆ ਦੋਨੋਂ ਗੱਲਾਂ ਨੇ। ਇੱਕ ਪਾਸੇ ਤਾਂ ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ, ਕੱਲ੍ਹ ਮੋਰਟਾਰ ਦੇ ਰਾਹੀਂ ਹਮਲੇ ਹੋਏ ਨੇ। ਅਗਰ ਉਹ ਹਮਲੇ ਕਰਨ ਕੇ ਜ਼ੋਰ ਲਾ ਕੇ ਸਾਰਾ ਵੇਖ ਕੇ ਅਗਰ ਫਿਰ ਮੀਟਿੰਗ ਦੀ ਗੱਲ ਕਰਦੇ ਆ, ਤੇ ਇਹਦਾ ਮਤਲਬ ਇਹ ਹੈ ਕਿ ਉਹ ਨਾ ਉਹ ਕੁਛ ਹੋ ਸਕਦਾ ਦੇਣ ਦੇ ਮੂਡ 'ਚ ਹੋਣ, ਤੇ ਹੋ ਸਕਦਾ ਸਾਡਾ ਟੈਂਪਰਾਮੈਂਟ ਨੂੰ ਚੈੱਕ ਕਰਦੇ ਹੋਣ ਵੀ ਕਿੰਨੇ ਕੁ ਡਰ ਗਏ, ਜਿਹੜਾ ਅਸੀਂ ਇਹ ਹਮਲੇ ਕੀਤੇ ਨੇ ਇਹ ਕਿੰਨੇ ਕੁ ਦਬ ਗਏ। ਇਹ ਗੱਲਾਂ ਦੋਨੋਂ ਆ ਸਕਦੀਆਂ ਨੇ। ਸੋ ਇਹ ਮੀਟਿੰਗ ਦਾ ਸਬ ਆਪਣਾ ਸਬਜੈਕਟ ਹੈ, ਮੀਟਿੰਗ ਦੇ ਵਿੱਚ ਪਤਾ ਲੱਗੂਗਾ ਵੀ ਕੀ ਦਿੰਦੇ ਨੇ, ਕੀ ਮਿਲਦਾ ਹੈ।
ਇਸ ਤੋਂ ਇਲਾਵਾ ਜੇ ਗੱਲ ਮੰਨੀਏ, ਕਿਉਂਕਿ ਨੈਗੋਸ਼ੀਏਸ਼ਨਸ ਦੋਵੇਂ ਪਾਸੋਂ ਹੋਣਗੀਆਂ, ਉਹ ਕਹਿਣਗੇ ਕੁਝ ਚੀਜ਼ਾਂ ਤੁਸੀਂ ਘਟਾ ਲਓ, ਕੁਝ ਚੀਜ਼ਾਂ ਅਸੀਂ ਦੇ ਉੱਤੇ ਰਾਜ਼ੀ ਹੋ ਜਾਂਦੇ ਹਾਂ। ਤੁਹਾਡੀ ਕਿੱਥੋਂ ਤੱਕ ਦੀ ਵਿਉਂਤਬੰਦੀ ਹੈਗੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਰਾਜ਼ੀ ਹੋ ਜਾਵਾਂਗੇ, ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਹਾਮੀ ਭਰ ਸਕਦੇ ਹਾਂ?
ਨਹੀਂ, ਹਜੇ ਮੈਂ ਮੈਂ ਤਾਂ ਚਾਹਣਾ ਕਿ ਮੇਰੀ ਤਾਂ ਥੋੜ੍ਹੀ ਜਿਹੀ ਇਹ ਵੀ ਹੁੰਦੀ ਹੈ ਕਿ ਅਸੀਂ ਜਿਹੜੀਆਂ ਮੰਗਾਂ ਥੋੜ੍ਹੀ ਰੱਖੀਆਂ, ਅਸੀਂ ਸਰ ਸਰਕਾਰ ਦੀਆਂ ਸਾਡੇ ਨਾਲ ਹੋਈਆਂ ਕਮਿਟਮੈਂਟਸ ਨੇ, ਤੇ ਕਮਿਟਮੈਂਟ ਦੇ ਸੰਬੰਧ 'ਚ ਇਹ ਕਹਿਣਾ ਵੀ ਇੰਨਾ ਕੁ ਪਿੱਛੇ ਹਟ ਜਾਓ ਤਾਂ ਮਤਲਬ ਕਮਿਟਮੈਂਟ ਤੋਂ ਭੱਜਣਾ ਚਾਹੁੰਦੀ ਹੈ ਸਰਕਾਰ। ਉਹ ਵੈਸੇ ਹੀ ਪੂਰੀਆਂ ਕਰਨੀਆਂ ਪੈਂਦੀਆਂ, ਸਰਕਾਰ ਇਮਾਨਦਾਰੀ ਨਾਲ ਰਿਸਪੌਂਸੀਬਿਲਟੀ ਆਪਦੀ ਸਮਝੇ, ਇਹਨਾਂ ਨੂੰ ਪੂਰਾ ਕਰੇ।
ਅੱਜ ਤੀਸਰੇ ਦਿਨ ਦੇ ਵਿੱਚ ਹਾਲਾਂਕਿ ਜਾ ਚੁੱਕੇ ਹੋ, ਬਾਕੀ ਜਥੇਬੰਦੀਆਂ ਦੀ ਗੱਲ ਕਰੀਏ, ਉਗਰਾਹਾਂ ਉਹਨਾਂ ਨੇ ਅੱਜ ਰੇਲ ਰੋਕਣ ਦੀ ਗੱਲ ਕੀਤੀ ਹੈ, ਟੋਲ ਪਲਾਜ਼ੇ ਫ੍ਰੀ ਕਰਨ ਦੀ ਗੱਲ ਕੀਤੀ ਹੈ, ਬਾਕੀ ਜਥੇਬੰਦੀਆਂ ਤੁਹਾਨੂੰ ਲੱਗਦਾ ਉਸ ਤਰੀਕੇ ਦਾ ਸਾਥ ਮਿਲ ਰਿਹਾ ਹੈ?
ਦੇਖੋ, ਅਸੀਂ ਧੰਨਵਾਦ ਕਰਾਂਗੇ, ਅਸੀਂ ਅਸੀਂ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਡੇ ਇਸ ਮੋਰਚੇ ਦੇ ਉੱਤੇ ਹੋਏ ਜ਼ੁਲਮ ਨੂੰ ਮਹਿਸੂਸ ਕੀਤਾ ਹੈ ਔਰ ਸਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ।
ਜਾਂ ਅਪੀਲ ਕੀ ਕਰਨਾ ਚਾਹੁੰਦੇ
ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਾਂਗੇ, ਮਤਲਬ ਕੋਟਾਨ ਕੋਟ ਧੰਨਵਾਦ ਵੀ ਕਹਾਂਗੇ। ਸ਼ੁਕਰੀਆ, ਬਹੁਤ ਮਿਹਰਬਾਨੀ ਉਹਨਾਂ ਸਾਰੇ ਵੀਰਾਂ ਦੀ ਜੀ।
ਬਾਈ? Dalewal ਸਾਹਿਬ, ਇੱਕ ਚੀਜ਼ ਅਖੀਰ ਦੇ ਵਿੱਚ ਇਹ ਜ਼ਰੂਰ ਜਾਣਨਾ ਚਾਹਾਂਗੇ, ਨੌਜਵਾਨ ਹਾਲਾਂਕਿ ਜਾਬਤੇ ਦੇ ਵਿੱਚ ਇਸ ਵੇਲੇ ਜ਼ਰੂਰ ਨੇ, ਉਹੀ ਗੱਲ ਕਹਿ ਰਹੇ ਨੇ ਕਿ ਤੁਹਾਡੇ ਵੱਲੋਂ ਜੋ ਇਸ਼ਾਰਾ ਹੋਊਗਾ ਉਸੇ ਨੂੰ ਅਸੀਂ ਫੋਲੋ ਕਰਾਂਗੇ। delhi ਕੂਚ ਕਰਨਾ ਹੈ ਜਾਂ ਫਿਰ ਇੱਥੇ ਬਹਿ ਕੇ ਇੱਕ ਸਾਇਲੈਂਟ protest ਵੀ ਦਿਖਾਇਆ ਜਾ ਸਕਦਾ?
ਨਹੀਂ, ਦੇਖੋ ਗੱਲ ਕੀ ਹੈ, ਅਸੀਂ ਕਹਿ ਕੇ ਆਏ ਹਾਂ delhi ਕੂਚ ਕਰਨਾ ਹੈ। delhi ਕੂਚ ਅਸੀਂ ਕਾਹਦੇ ਲਈ ਕਰਨਾ ਹੈ? ਆਪਦੀਆਂ ਮੰਗਾਂ ਮਨਾਉਣ ਲਈ। ਸਾਡੀ ਜਿੱਦ delhi ਕੂਚ ਦੇ ਦੇ ਇਹ ਥੋੜ੍ਹਾ ਕਿ delhi ਕੂਚ ਕੀਤੇ ਬਿਨਾਂ ਤਾਂ ਸਾਡਾ ਸਰਨਾ ਹੀ ਨਹੀਂ, ਸਾਡਾ ਫੈਸਲਾ ਉਹ ਨਹੀਂ ਹੈ। ਸਾਡਾ ਫੈਸਲਾ, ਸਾਡੀ ਲੜਾਈ ਹੈ ਮੰਗਾਂ ਦੀ, ਸਾਡੇ ਮਸਲਿਆਂ ਦੀ। ਅਗਰ ਸਾਡੇ ਮਸਲੇ ਸਰਕਾਰ ਇੱਥੇ ਹੱਲ ਕਰਦੀ ਹੈ ਤਾਂ ਅਸੀਂ delhi ਕੀ ਲੈਣ ਜਾਣਾ? ਅਗਰ ਸਰਕਾਰ ਬਾਜ਼ਿਦ ਹੈ ਕਿ ਮਸਲੇ ਵੀ ਨਹੀਂ ਹੱਲ ਕਰਨੇ, ਫਿਰ ਸਾਡਾ ਮਤਲਬ ਜਿਹੜਾ ਉਹ delhi ਕੂਚ ਦਾ ਪ੍ਰੋਗਰਾਮ ਜਿਹੜਾ ਉਹ ਐਜ it is.
ਪਿਛਲੇ andolan 'ਚ ਬਹੁਤ ਸਾਰੇ ਨੌਜਵਾਨਾਂ ਦੀ ਜਾਨਾਂ ਚਲੀ ਗਈਆਂ ਸੀ, ਇਸ ਦੇ ਵਿੱਚ ਵੀ ਜ਼ਖਮੀ ਹੋਏ ਨੇ, ਇਹਨਾਂ ਦੇ ਵਾਸਤੇ ਵੀ ਕੋਈ ਗੱਲ ਕਰੋਗੇ ਮੀਟਿੰਗ ਦੇ ਵਿੱਚ?
ਦੇਖੋ, ਮੈਂ ਜਵਾਨਾਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਕਿ ਦੇਖੋ, ਤੁਸੀਂ ਸਾਡਾ ਸਰਮਾਇਆ ਹੈ, ਸਾਡੀ ਕੌਮ ਦਾ ਸਰਮਾਇਆ ਹੈ, ਸਾਡੇ ਦੇਸ਼ ਦਾ ਸਰਮਾਇਆ ਹੈ। ਇਦੋਂ ਵੀ ਕਹਾਂ ਮੈਂ ਜੇ ਕਹਾਂ ਕਿ ਜਥੇਬੰਦੀ, ਹੁਣ ਮੰਨ ਲਾ ਮੈਂ ਸੱਤਰ ਸਾਲ ਦੇ ਨੇੜੇ ਹੋ ਗਿਆ, ਇਹ ਮੇਰੀ ਜਥੇਬੰਦੀ ਦਾ ਵੀ ਸਰਮਾਇਆ ਨੇ। ਕੱਲ੍ਹ ਨੂੰ ਕਮਾਂਡ ਇਹਨਾਂ ਨੇ ਸੰਭਾਲਣੀ ਹੈ।
ਤਾਂ ਇੱਕ ਤਾਂ ਪੂਰੇ ਅਲਰਟ ਰਹੋ, ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ ਕਿ ਜੇਕਰ ਉਹ ਆਪਦਾ ਬੰਦਾ ਭੇਜ ਕੇ ਉਧਰੋਂ ਸਾਡੇ ਤੇ ਫਾਇਰਿੰਗ ਕਰਕੇ ਖਾਲੀ ਖੋਖ ਸਾਡੇ 'ਚ ਖੰਡਾ ਕੇ, ਇਹਦਾ ਮਤਲਬ ਤੁਹਾਨੂੰ ਦੋਸ਼ੀ ਸਾਬਤ ਕਰਨਾ ਚਾਹੁੰਦੇ ਨੇ ਤੇ ਦੋਸ਼ੀ ਸਾਬਤ ਕਰਨ ਦੇ ਲੱਗੇ ਹੋਏ ਨੇ। ਇਹ ਜਿਹੜੀਆਂ ਉਹਨਾਂ ਦੀਆਂ ਚਾਲਾਂ ਹੈ, ਉਹਨੂੰ ਸਮਝ ਕੇ ਚੱਲਣਾ, ਕਿਸੇ ਵੀ ਉਹਨਾਂ ਦੀ ਚਾਲ 'ਚ ਫਸਣਾ ਨਹੀਂ। ਔਰ ਜਿਹੜੇ ਸਾਡੇ ਜ਼ਖਮੀ ਹੋ ਰਹੇ ਨੇ, ਉਹਨਾਂ ਦੇ ਉੱਤੇ ਸਾਡੇ ਪ੍ਰਸ਼ਾਸਨ ਦੇ ਉੱਤੇ, ਸਰਕਾਰ ਤੇ ਪੂਰੀ ਦਾਬ ਹੈ ਔਰ ਹੁਣ ਤੱਕ ਜਿੰਨੇ ਵੀ ਜ਼ਖਮੀ ਨੇ, ਸਰਕਾਰ ਉਹਨਾਂ ਦਾ ਇਲਾਜ ਕਰਾ ਰਹੀ ਹੈ। ਉਹਨਾਂ ਦੀ ਗੱਲ ਸਾਡੀ ਮਤਲਬ ਆਲਰੇਡੀ ਚੱਲ ਰਹੀ ਹੈ।
ਤਾਂ ਜਗਜੀਤ ਸਿੰਘ ਡੱਲੇਵਾਲ ਖਾਸ ਤੌਰ ਦੇ ਉੱਤੇ ਇਹੀ ਗੱਲਾਂ ਕਰ ਰਹੇ ਨੇ, ਇਹੀ ਗੱਲਾਂ ਦੱਸ ਰਹੇ ਨੇ ਕਿ ਅੱਜ ਜਦੋਂ ਮੀਟਿੰਗ ਹੋਊਗੀ, ਮੀਟਿੰਗ ਦੀ ਸ਼ੁਰੂਆਤ ਹੋਊਗੀ, ਤਾਂ ਉਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹੀ ਰੱਖੀ ਜਾਊਗੀ ਕਿ ਕਿਉਂ ਤੁਸੀਂ ਸ਼ਾਂਤਮਈ ਤਰੀਕੇ ਨਾਲ ਜੋ ਅੰਦੋਲਨ ਕਰ ਰਹੇ ਨੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾ ਤੁਸੀਂ ਵਰਾਈ ਰਹੇ ਹੋ, ਨਾਲ ਤੁਸੀਂ ਪੈਲਟ ਬੰਦੂਕਾਂ ਦੇ ਨਾਲ ਕਿਉਂ ਗੋਲੀਆਂ ਮਾਰ ਰਹੇ ਹੋ? ਔਰ ਖਾਸ ਤੌਰ ਦੇ ਉੱਤੇ ਤਮਾਮ ਚੀਜ਼ਾਂ ਲੈ ਕੇ ਜਾਈਆਂ ਜਾਣਗੀਆਂ ਔਰ ਕੇਂਦਰ ਦੇ ਵਜ਼ੀਰਾਂ ਦੇ ਸਾਹਮਣੇ ਰੱਖੀਆਂ ਜਾਣਗੀਆਂ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.